ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭਨਾ ਸਹੁਰੇ ਬੰਝਣਾ ਸਭ ਮੁਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸੋ ਨਾਲ ਪਿਆਰ। ਮਨੁੱਖ ਅੱਖ ਨਾਲ ਮੈਂ ਅਕਸਰ ਹੀ ਬੋਲਦਾ ਹੁੰਨਾ, ਜਿਹੜੀ ਚੀਜ਼ ਅਸੀਂ ਦੇਖ ਰਹੇ ਹਾਂ ਉਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਕਿਸੇ ਨੇ ਅੱਜ, ਕਿਸੇ ਨੇ ਕੱਲ੍ਹ, ਜਾਂ ਅਸੀਂ ਜੋ ਵੀ ਚੀਜ਼ ਵਿਗਿਆਨਕ ਯੰਤਰਾਂ ਨਾਲ ਦੇਖ ਸਕਦੇ ਹਾਂ, ਸੂਖਮ ਤੋਂ ਸੂਖਮ ਜੀਵ ਤੇ ਵੱਡੇ ਵੱਡੇ ਪਹਾੜ, ਉਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਸੋ ਇਹ ਉਹ ਪ੍ਰਮਾਤਮਾ ਦੀ ਮਰਿਆਦਾ, ਉਹਦਾ ਹੁਕਮ ਆ। ਜੀਵ ਸੰਸਾਰ ਤੇ ਆਉਂਦਾ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਾ ਨਾਨਕਾ। ਉਹਦੇ ਹੁਕਮ ਅਨੁਸਾਰ ਇਸ ਸਮਾਜ ਦੇ ਵਿੱਚ ਸੰਸਾਰ ਤੇ ਸਾਡਾ ਜਨਮ ਹੁੰਦਾ ਤੇ ਉਸੇ ਦੇ ਹੁਕਮ ਦੇ ਅਨੁਸਾਰ ਸਾਡਾ ਮਰਨ ਹੁੰਦਾ। ਸੋ ਸਾਡੇ ਛੋਟੇ ਵੀਰ ਬਲਕਾਰ ਸਿੰਘ ਜੀ ਅਰਸ਼, ਜੋ ਪਿਛਲੇ ਦਿਨੀਂ ਇਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਸਾਡੇ ਕੋਲੋਂ ਹਮੇਸ਼ਾ ਲਈ ਚਲੇ ਗਏ ਸੀ। ਉਹਨਾਂ ਦੇ ਪਿਤਾ ਸਰਦਾਰ ਰੇਸ਼ਮ ਸਿੰਘ ਜੀ ਰੰਧਾਵਾ, ਸਾਡੇ ਚਾਚਾ ਜੀ, ਸਮੁੱਚੇ ਪਰਿਵਾਰ ਵੱਲੋਂ ਪੱਤੀ ਰਾਮੂਕੀ, ਉਹਨਾਂ ਦਾ ਅੱਜ ਜਨਮ ਦਿਨ ਸੀ। ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖ ਕੇ ਪਰਿਵਾਰ ਵੱਲੋਂ ਬੱਚਿਆਂ ਵਾਸਤੇ ਕੇਲਿਆਂ ਦੀ ਰਿਫਰੈਸ਼ਮੈਂਟ ਭੇਜੀ ਗਈ ਆ। ਤੇ ਮੈਂ ਜਿੱਥੇ ਜਿੱਥੇ ਉਹ ਪਰਿਵਾਰ ਦਾ ਧੰਨਵਾਦ ਕਰਦਾ, ਕਿਉਂਕਿ ਮਨੁੱਖ ਚਾਹੁੰਦਾ ਨਰ ਚਾਹਤ ਕਿਸ ਔਰ, ਔਰਾ ਕੀ ਔਰੈ ਭਈ। ਅਸੀਂ ਕੁਝ ਹੋਰ ਚਾਹੁੰਦੇ ਹਾਂ, ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੁੰਦਾ, ਹੋਣਾ ਉਵੇਂ ਹੀ ਹੁੰਦਾ ਜਿਵੇਂ ਉਹਦਾ ਹੁਕਮ ਆ। ਸੋ ਇਸ ਪਰਿਵਾਰ ਦਾ ਨਾਲ ਨਾਲ ਧੰਨਵਾਦ ਤੇ ਨਾਲ ਨਾਲ ਅਸੀਂ ਉਹ ਭਰਾ ਦਾ ਦੁੱਖ ਸਾਂਝਾ ਕਰਦੇ ਹੋਏ ਪਰਿਵਾਰ ਦਾ ਸਮੁੱਚੇ ਦਾ ਧੰਨਵਾਦ ਕਰਦੇ ਹਾਂ। ਸਾਡੇ ਚਾਚਾ ਸਰਦਾਰ ਰੇਸ਼ਮ ਸਿੰਘ ਜੀ ਰੰਧਾਵਾ ਰਾਮੂ ਪੱਤੀ ਚੋਂ, ਸਮੁੱਚੇ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਨਾਲ ਨਾਲ ਦੁੱਖ ਸਾਂਝਾ ਕਰਦੇ ਹਾਂ, ਉੱਥੇ ਧੰਨਵਾਦ ਕਰਦੇ ਹਾਂ। ਸਮੁੱਚੀ ਹਾਰਡ ਵਰਕ ਟੀਮ ਤੇ ਹਾਰਡ ਵਰਕ ਅਕੈਡਮੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀਆਂ ਨੇਕ ਕਮਾਈਆਂ ਦੇ ਨੂੰ ਸਫਲਾ ਕਰਦੇ ਹੋਏ ਆਪਣੇ ਬੱਚੇ ਦੀ ਯਾਦ ਨੂੰ ਸਮਰਪਿਤ ਇਹ ਰਿਫਰੈਸ਼ਮੈਂਟ ਸਾਡੇ ਬੱਚਿਆਂ ਵਾਸਤੇ ਭੇਜੀ ਆ। Thank you, ਮਿਹਰਬਾਨੀ, ਰੱਬ ਰਾਖਾ।